ਕਲੀਆਂ ਦੇ ਬਾਦਸ਼ਾਹ ਕੁਲਦੀਪ ਮਾਣਕ ਸਾਹਿਬ ਦੀ ਕਬਰ ਤੇ ਪਹੁੰਚੇ ਅੱਜ। ਦਿਖਾਵਾਂਗੇ ਉਹਨਾਂ ਦੇ ਪਿੰਡ ਦੀ ਗੱਲਬਾਤ ਜਾਂ ਉਹਨਾਂ ਦਾ ਘਰ-ਬਾਰ, ਸਾਰਾ ਕੁਝ ਦਿਖਾਵਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੁਲਦੀਪ ਸਾਹਿਬ ਨੂੰ, ਅਹ, ਕੁਲਦੀਪ ਮਾਣਕ ਸਾਹਿਬ ਨੂੰ ਪਿਆਰ ਕਰਨ ਵਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਆਓ ਦੋਸਤੋ, ਵੀਡੀਓ ਨੂੰ ਪੂਰਾ ਦੇਖ ਕੇ ਜਾਇਓ, ਪੂਰੀ ਜਾਣਕਾਰੀ ਦੇਵਾਂਗੇ, ਪੂਰਾ ਪਿੰਡ ਦਿਖਾਵਾਂਗੇ ਤੁਹਾਨੂੰ। ਤੇ ਆਜੋ ਜੀ, ਸਾਹਮਣੇ ਤੁਸੀਂ ਦੇਖ ਰਹੇ ਹੋ ਜਿਹੜੀ ਇਹ ਹੈ ਜੀ ਕੁਲਦੀਪ ਮਾਣਕ ਸਾਹਿਬ ਦੀ ਕਬਰ। ਕਲੀਆਂ ਦਾ ਬੇਤਾਜ ਬਾਦਸ਼ਾਹ, ਪੰਜਾਬ ਹੀ ਨਹੀਂ ਪੂਰੀ ਦੁਨੀਆ ਦੇ ਵਿੱਚ ਆਪਣੀਆਂ ਕਲੀਆਂ ਆਪਣੇ ਗਾਣਿਆਂ ਰਾਹੀਂ ਧੁੰਮਾਂ ਪਾਉਣ ਵਾਲੇ ਮਾਣਕ ਸਾਹਿਬ ਦੀ ਇਹ ਹੈ ਜੀ ਕਬਰ। ਤੁਸੀਂ ਸਾਹਮਣੇ ਦੇਖ ਰਹੇ ਹੋ। ਮੰਨਤ ਵੀ ਹੁੰਦੀ ਆ ਲੋਕ ਆ, ਤੁਸੀਂ ਦੇਖ ਸਕਦੇ ਹੋ ਕਿ ਅਹ, ਜਿਹੜੇ ਚੜਾ ਕੇ ਗਏ ਨੇ ਚੌਲ, ਤੇ ਚੌਲ ਚੜਾ ਕੇ ਗਏ ਨੇ, ਮੱਥਾ ਟੇਕ ਕੇ ਜਾਂਦੇ ਨੇ। ਚਲੋ ਹਨਾ, ਪਿਆਰ ਹੈ ਮਾਣਕ ਸਾਹਿਬ ਨੂੰ, ਦੁਨੀਆ ਪਿਆਰ ਕਰਦੀ ਹੈ ਉਸ ਹਿਸਾਬ ਦੇ ਨਾਲ। ਇਹ ਆਪਾਂ ਪੰਜਾਬ ਦੇ ਪਿੰਡ ਜਲਾਲ ਦੇ ਵਿੱਚ ਖੜੇ ਆ ਜੀ, ਜੱਦੀ ਪਿੰਡ ਸੀ ਜਲਾਲ ਪਿੰਡ ਮਾਣਕ ਸਾਹਿਬ ਦਾ। ਇਹ ਮਾਣਕ ਸਾਹਿਬ ਦੀ ਕਬਰ ਹੈ ਤੁਸੀਂ ਸਾਹਮਣੇ ਜਿਹੜੀ ਦੇਖ ਰਹੇ ਹੋ। ਤੇ ਨਾਲ ਹੀ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਆਹ ਮੇਨ ਹਾਈਵੇ ਜਾਂਦਾ, ਮੇਨ ਰੋਡ, ਮੇਨ ਰੋਡ ਜੇ ਆਪਾਂ ਇਹ ਸਾਈਡ ਦੀ ਗੱਲ ਕਰੀਏ, ਇਹ ਸਾਈਡ ਪਿੰਡ ਜਲਾਲ ਰਹਿ ਗਿਆ ਜੀ, ਤੇ ਅੱਗੇ ਨੂੰ ਜਲਾਲ ਤੋਂ ਗਾਹਾਂ ਨੂੰ ਜਾਵਾਂਗੇ ਆਪਾਂ ਸ਼ਹਿਣਾ ਪੈ ਜੂਗਾ ਜੀ, ਸ਼ਹਿਣਾ ਬਰਨਾਲਾ ਉਹ ਸਾਈਡ ਰਹਿ ਗਿਆ। ਤੇ ਜੇ ਆਪਾਂ ਇਧਰਲੀ ਸਾਈਡ ਨੂੰ ਜਾਵਾਂਗੇ, ਇਹ ਹੈ ਜੀ ਭਗਤਾ ਭਾਈ ਕਾ, ਇਹ ਸਾਈਡ ਨੂੰ ਭਗਤਾ ਭਾਈ ਕਾ ਰਹਿ ਗਿਆ। ਮੇਨ ਰੋਡ ਦੇ ਉੱਤੇ ਜੀ ਕਬਰਸਤਾਨ ਬਣਿਆ ਹੋਇਆ, ਪਿੰਡ ਜਲਾਲ ਦਾ ਕਬਰਸਤਾਨ ਬਣਿਆ ਹੋਇਆ। ਤੇ ਕਬਰਸਤਾਨਾਂ ਦੇ ਵਿੱਚ ਵੈਸੇ ਅ, ਮਾਣਕ ਸਾਹਿਬ ਦੀ ਇਹ ਜਿਹੜੀ ਕਬਰ ਹੈ, ਇਹ ਕੱਚੀ ਕਬਰ ਹੈ, ਕਾਫੀ ਉੱਚੀ ਬਣਾਈ ਹੋਈ ਹੈ ਤਾਂ ਕਿ ਨਿਸ਼ਾਨੀ ਰਹੇ। ਹੁਣ ਦੋਸਤੋ ਇਹਦੇ ਵਿੱਚ ਕਈ ਵੀਰ ਅ, ਹਨਾ ਅ, ਉਹ ਵੀ ਕਰਨਗੇ, ਕਮੈਂਟ ਵੀ ਕਰਨਗੇ, ਤੇ ਮੈਂ ਤਾਂ ਹੀ ਕਰਕੇ ਤਾਂ ਕਰਕੇ ਕਹਿ ਰਿਹਾ ਕਿ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਕੇ ਜਾਇਓ। ਇਹਦੇ ਚ ਕ- ਕਬਰ ਕੱਚੀ ਹੈ ਹਨਾ, ਮਾਣਕ ਸਾਹਿਬ ਨੂੰ ਗੁਜ਼ਰੇ ਕਾਫੀ ਟਾਈਮ ਹੋ ਗਿਆ, ਕਈ ਸਾਲ ਹੋ ਗਏ, ਵੀ ਹੁਣ ਤੱਕ ਪੱਕੀ ਕਬਰ ਕਿਉਂ ਨਹੀਂ ਬਣੀ ਜਾਂ ਪੱਕਾ ਸਥਾਨ ਕਿਉਂ ਨਹੀਂ ਬਣਿਆ, ਇਸ ਗੱਲ ਤੇ ਵੀ ਹਨਾ ਅ, ਸਵਾਲ ਉੱਠਣਗੇ। ਤਾਂ ਦੋਸਤੋ ਮੈਂ ਤੁਹਾਨੂੰ ਦੱਸ ਦਵਾਂ ਕਿ ਉਹ ਜਗ੍ਹਾ ਦੇ ਉੱਤੇ ਸਾਹਮਣੇ ਅ, ਮੈਂ ਤੁਹਾਨੂੰ ਦੱਸਦਾ, ਉਹ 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 ਜਗ੍ਹਾ ਦੇ ਉੱਤੇ ਮੈਂ ਤੁਹਾਨੂੰ ਬੋਰਡ ਵੀ ਦਿਖਾ ਦੂੰਗਾ, ਬੋਰਡ ਲੱਗਿਆ ਹੋਇਆ ਜਿਹਦੇ ਵਿੱਚ ਸਾਫ਼-ਸਾਫ਼ ਮਨਾ ਕੀਤਾ ਗਿਆ ਕਿ ਇਸ ਕਬਰਸਤਾਨ ਦੇ ਵਿੱਚ ਕੋਈ ਵੀ ਮੂਰਤ ਜਾਂ ਕਿਸੇ ਕਬਰ ਨੂੰ ਪੱਕਾ ਜਾਂ ਕੋਈ ਇੱਟਾਂ ਲਾਉਣੀਆਂ ਜਾਂ ਮਤਲਬ ਕਿ ਉਸ ਉਹਦੀ ਕਿਸੇ ਤਰ੍ਹਾਂ ਦੀ ਵੀ ਛੋਟੀ ਮੋਟੀ ਵੀ ਉਸਾਰੀ ਕਰਨੀ ਮਨਾਹੀ ਹੈ ਸਰਕਾਰ ਵੱਲੋਂ, ਤੇ ਅਜਿਹਾ ਕਰਨ ਤੇ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਸੋ ਉਸ ਕਰਕੇ ਹੀ ਇਹ ਜਿਹੜੀ ਕਬਰ ਹੈ ਉਹ ਕੱਚੀ ਰੱਖੀ ਗਈ ਹੈ। ਪਰ ਇੱਥੇ ਥੋੜੀ ਜਿਹੀ ਗੱਲ ਇਹ ਨਿਕਲ ਕੇ ਸਾਹਮਣੇ ਦੋਸਤੋ ਜ਼ਰੂਰ ਆਉਂਦੀ ਹੈ ਕਿ ਜਿਹੜੀ ਕਬਰ ਹੈ, ਚਲੋ ਇੱਥੇ ਕਬਰ ਤਾਂ ਆਪਾਂ ਨਹੀਂ ਪੱਕੀ ਕਰ ਸਕਦੇ, ਪਰ ਇੱਥੇ ਨੇੜੇ ਤੇੜੇ ਕੋਈ ਛੋਟੀ ਮੋਟੀ ਜਗ੍ਹਾ ਲੈ ਕੇ ਮਾਣਕ ਸਾਹਿਬ ਦਾ ਸਥਾਨ ਜ਼ਰੂਰ ਬਣਾਇਆ ਜਾਵੇ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਆਪਾਂ ਮਾਣਕ ਸਾਹਿਬ ਦੇ ਨਾਂ ਤੇ ਕੋਈ ਮੇਲਾ ਕਰਵਾਉਣਾ ਹੋਵੇ, ਜਿਵੇਂ ਕਿ ਹਨਾ ਅ- ਅ- ਆਪਣਾ ਅਮਰ ਸਿੰਘ ਚਮਕੀਲਾ ਸਾਹਿਬ ਦਾ ਲੱਗਦਾ ਹੈ ਅਖਾੜਾ, ਸੌਰੀ ਮੇਲਾ, ਉਸੇ ਤਰ੍ਹਾਂ ਮਾਣਕ ਸਾਹਿਬ ਦਾ ਵੀ ਲੱਗਣਾ ਚਾਹੀਦਾ, ਕਿਉਂਕਿ ਇਹਨਾਂ ਨੇ ਵੀ ਬੜਾ ਅ, ਜਿਹੜਾ ਨਾਮ ਪੰਜਾਬ ਦਾ, ਬੜਾ ਕਲੀਆਂ ਦੇ ਬਾਦਸ਼ਾਹ ਹੋਏ ਨੇ, ਬੜਾ ਸੋਹਣਾ ਗਾਇਕੀ ਦੇ ਨਾਲ ਹਨਾ ਲੋਕਾਂ ਦਾ ਜਿਹੜਾ ਮਨੋਰੰਜਨ ਕੀਤਾ, ਬੜਾ ਪਿਆਰ ਕਰਨ ਵਾਲੇ ਲੋਕ ਨੇ। ਸੋ ਅੱਜ ਕੱਲ੍ਹ ਜੇ ਛੋਟਾ ਮੋਟਾ ਕਲਾਕਾਰ ਵੀ ਕੋਈ ਪਿੰਡ ਦਾ ਗੁਜ਼ਰ ਜਾਵੇ ਤਾਂ ਪਿੰਡ ਦੇ ਲੋਕ ਉਹਦੇ ਨਾਂ ਤੇ ਮੇਲਾ ਕਰਵਾਉਣ ਲੱਗ ਜਾਂਦੇ ਨੇ। ਮੈਨੂੰ ਲੱਗਦਾ ਜਲਾਲ ਵਾਲੇ ਤਾਂ ਬਹੁਤ ਹੀ ਖੁਸ਼ਨਸੀਬ, ਖੁ- ਅ, ਖੁਸ਼ਕਿਸਮਤ ਸੀਗੇ ਕਿ ਉਹਨਾਂ ਦੇ ਪਿੰਡ ਦੇ ਵਿੱਚ ਮਾਣਕ ਸਾਹਿਬ ਨੇ ਜਨਮ ਲਿਆ। ਸੋ ਉਹਨਾਂ ਦੇ ਨਾਂ ਤੇ ਮੈਨੂੰ ਲੱਗਦਾ ਵੀ ਛੋਟਾ ਮੋਟਾ ਮੇਲਾ ਹੋਵੇ ਹੋਣਾ ਵੀ ਚਾਹੀਦਾ।
ਪਰ ਜ਼ਰੂਰੀ ਨਹੀਂ ਹੈਗਾ ਹਨਾ, ਹਰੇਕ ਬੰਦੇ ਦੀ ਆਪੋ ਆਪਣੀ ਸੋਚ ਹੈ, ਤਾਂ ਮੈਂ ਚਲੋ ਆਪਣੀ ਰਾਏ ਸੀ ਜਿਹੜੀ ਮੈਂ ਦੱਸਤੀ, ਪਰ ਇਹ ਚੀਜ਼ਾਂ ਜ਼ਰੂਰੀ ਵੀ ਨਹੀਂ ਹੈਗੀਆਂ। ਤਾਂ ਆਓ ਆਪਾਂ ਮਾਣਕ ਸਾਹਿਬ ਦੇ ਘਰ-ਬਾਰ ਬਾਰੇ ਵੀ, ਪਰਿਵਾਰ ਬਾਰੇ ਵੀ ਗੱਲਾਂ ਬਾਤਾਂ ਕਰਾਂਗੇ, ਪੁੱਛਦੇ ਹਾਂ ਕਿ ਘਰ-ਬਾਰ ਕਿੱਥੇ ਜੇ ਹੈ, ਫਿਰ ਆਪਾਂ ਇਹਨਾਂ ਦਾ ਘਰ-ਬਾਰ ਵੀ ਦਿਖਾਵਾਂਗੇ। ਤੇ ਆਹ ਆਹ ਦੋਸਤੋ ਮੈਂ ਇੱਕ ਝਲਕ ਮਰਵਾ ਦਾਂ ਤੁਹਾਨੂੰ ਪੂਰੀ। ਇਹ ਹੈ ਜੀ ਪਿੰਡ ਜਲਾਲ ਦੇ ਕਬਰਾਂ ਤੇ ਜਿੱਥੇ ਮਾਣਕ ਸਾਹਿਬ ਦੀ ਕਬਰ, ਕੱਚੀ ਕਬਰ ਤੁਹਾਨੂੰ ਦੇਖਣ ਨੂੰ ਮਿਲੀ ਆ। ਆਓ ਫਿਰ ਆਪਾਂ ਚੱਲਦੇ ਹਾਂ ਹੁਣ ਮਾਣਕ ਸਾਹਿਬ ਦੇ ਘਰ ਵੱਲ ਨੂੰ। ਅੰਕਲ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਜੋਗਿੰਦਰ ਸਿੰਘ ਜੀ।
ਜੋਗਿੰਦਰ ਸਿੰਘ ਜੀ। ਅੰਕਲ ਜੀ ਇਹੀ ਪਿੰਡ ਆ ਤੁਹਾਡਾ ਜਲਾਲ ਪਿੰਡ?
ਹਾਂ ਜੀ, ਜਲਾਲ ਪਿੰਡ।
ਅੱਛਾ, ਮਾਣਕ ਸਾਹਿਬ ਇੱਥੋਂ ਦੀ ਸੀ?
ਹਾਂ ਜੀ। ਮਾਣਕ ਮਾਣਕ ਦਾ ਇੱਥੇ ਜੀ ਗ੍ਰਿਡ ਕੋਲੇ ਜੀ।
ਘਰ ਕਿਹੜੇ ਪਾਸੇ ਨੇ ਜੀ ਉਹਨਾਂ ਦੇ? ਗ੍ਰਿਡ ਕੋਲੇ। ਮਾਣਕ ਸਾਹਿਬ ਦਾ ਆਪਣਾ ਜੱਦੀ ਘਰ ਹੈਗਾ?
ਹੈਗਾ ਜੀ, ਹੈਗਾ ਜੀ।
ਅੱਛਾ, ਤੇ ਮੈਂ ਪਿੰਡ ਚੋਂ ਪਹਿਲਾਂ ਪੁੱਛਿਆ ਸੀ, ਉਹ ਕਹਿੰਦੇ ਵੀ ਮਾਣਕ ਸਾਹਿਬ ਤਾਂ ਆਪਣਾ ਵੇਚ ਗਏ ਸੀ, ਉਹਨਾਂ ਦੇ ਭਾਈਆਂ ਦਾ ਹੈਗਾ।
ਨਹੀਂ ਜੀ, ਹੈਗਾ ਉਹਨਾਂ ਦਾ ਘਰ, ਮਕਾਨ ਹੈਗਾ ਜੀ।
ਅੱਛਾ, ਮਕਾਨ ਹੈਗਾ ਅੱਛਾ, ਉਹਦੇ ਭਤੀਜੇ ਕੋਲੇ ਹੈ ਮਤਲਬ।
ਹੈਗਾ ਜੀ, ਉਹਦੇ ਭਤੀਜੇ ਕੋਲੇ ਹੈ।
ਠੀਕ ਹੈ ਜੀ, ਮਤਲਬ ਆਪ ਉਹ ਇੱਥੇ ਨਹੀਂ ਰਹਿੰਦੇ?
ਹਾਂਜੀ ਉਹਦੇ। ਨਹੀਂ ਜੀ, ਉਹ ਲੁਧਿਆਣੇ ਰਹਿੰਦੇ ਜੀ।
ਅੱਛਾ, ਲੁਧਿਆਣੇ ਰਹਿੰਦੇ ਨੇ। ਅੱਛਾ, ਜਿਹੜਾ ਉਹਨਾਂ ਦਾ ਬੇਟਾ ਉਹ ਆਉਂਦਾ ਹੁੰਦਾ ਇੱਥੇ ਕਬਰ ਤੇ ਜਾਂ ਕਈ ਵਾਰੀ ਹੈ?
ਹਾਂਜੀ, ਆਉਂਦਾ ਜੀ, ਆਉਂਦਾ।
ਜੀ, ਕਿੰਨੇ ਕੁ ਚਿਰ ਬਾਅਦ ਆਉਂਦੇ ਨੇ ਜੀ?
ਸਾਲ ਬਾਅਦ ਵੀ ਆ ਜਾਂਦੇ, ਪਹਿਲਾਂ ਲੰਘਦੇ ਕਰਦੇ ਵੀ ਆ ਜਾਂਦੇ।
ਜਦੋਂ ਲੰਘਦੇ ਟੱਪਦੇ ਆਉਂਦੇ ਨੇ।
ਹਾਂ।
ਅੱਛਾ ਜੀ, ਹੁਣ ਮਾਣਕ ਸਾਹਿਬ ਦਾ ਨਾਮ ਬਹੁਤ ਵੱਡਾ ਨਾਮ ਸੀ, ਬੜਾ ਉੱਚਾ ਨਾਮ ਸੀ ਹਨਾ, ਬਹੁਤ ਨਾਮ ਕਮਾਇਆ।
ਹਾਂਜੀ ਹਾਂਜੀ।
ਜਿਵੇਂ ਉਹਨਾਂ ਦੇ ਚਹੇਤੇ, ਉਹਨਾਂ ਨੂੰ ਪਿਆਰ ਕਰਨ ਵਾਲੇ ਇੱਥੇ ਕਬਰ ਤੇ ਆਉਂਦੇ ਨੇ, ਗੇੜਾ ਮਾਰਦੇ ਨੇ?
ਬਹੁਤ ਜ਼ਿਆਦਾ ਜੀ, ਕੈਨੇਡਾ, ਅਮਰੀਕਾ ਸਭ ਆਉਂਦੇ ਜੀ।
ਅੱਛਾ, ਮੇਲਾ ਲੱਗਦਾ ਹੈ?
ਹਾਂ, ਨਹੀਂ ਮੇਲਾ ਨਹੀਂ ਜੀ ਇੱਥੇ ਮੇਲੇ।
ਆ ਮਤਲਬ ਮੇਲੇ ਦੀ ਤਰ੍ਹਾਂ ਹੀ ਹੋ ਗਿਆ ਜਿਵੇਂ ਆ ਗਏ ਬਾਗੇ ਲੋਕ ਆਉਂਦੇ ਜਾਂਦੇ ਨੇ।
ਹਾਂ ਜੀ, ਯਾਰੀ ਦੋਸਤੀ ਦੇ ਹਿਸਾਬ ਨਾਲ ਆਉਂਦੇ ਆ। ਅਸੀਂ ਵੀ ਬਚਪਨ ਤੋਂ ਇਕੱਠੇ ਰਹੇ ਹਾਂ ਮਾਣਕ ਦੇ ਨਾਲ।
ਅੱਛਾ
ਪਹਿਲਾਂ ਇਹ ਗੀਤ ਗਾਉਂਦਾ ਸੀ ਸਿੱਧੂ ਦੇ, ਸਿੱਕਾ ਕਰਨੈਲ ਸਿੰਘ ਸਿੱਧੂ ਸੀਗਾ, ਗੁਰੂ ਸਾਹਿਬ ਵਾਲੇ ਰੋਡ 'ਤੇ ਦੁਕਾ- ਕ- ਮਕਾਨ ਆ ਉਹਨਾਂ ਦਾ।
ਅੱਛਾ, ਠੀਕ ਹੈ ਜੀ। ਅੱਛਾ ਅੱਛਾ ਅੱਛਾ, ਇਸੇ ਪਿੰਡ ਦੇ ਹੈ ਜੀ ਉਹ?
ਅਤੇ ਮੁੜ ਕੇ ਤੇ ਹਾਂਜੀ, ਇੱਥੋਂ ਦੇ ਜੀ।
ਠੀਕ ਹੈ।
ਉਹ ਮੁੜ ਕੇ ਫਿਰ ਜੀ ਉਹ ਉਹ ਸੀਗਾ ਅਨਪੜ੍ਹ ਬੰਦਾ, ਉਦੋਂ ਗੀਤਾਂ ਦੇ ਵਿੱਚ ਆਪਦਾ ਨਾਂ ਨਹੀਂ ਸੀ ਪੈਂਦਾ।
ਹਾਂ ਹਾਂ ਹਾਂ। ਅੱਛਾ ਅੱਛਾ
ਮੁੜ ਕੇ ਦੇਵ ਥਰੀਕੇ ਵਾਲਿਆਂ ਕੋਲੇ ਕਿਤਾਬਾਂ ਚਲੇ ਗਈਆਂ, ਉਹ ਪਾਉਣ ਲੱਗ ਗਏ।
ਅੱਛਾ ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਅੱਛਾ ਅੰਕਲ ਜੀ, ਹੁਣ ਆਪਾਂ ਜੇ ਗੱਲ ਕਰੀਏ ਵੀ ਤੁਹਾਡੇ ਪਿੰਡ ਦਾ ਸੀਗਾ, ਤੁਹਾਡੇ ਪਿੰਡ ਦਾ ਇੱਕ ਮਾਣ ਸੀ ਹਨਾ, ਬਹੁਤ ਉੱਚਾ ਉੱਚੀ ਹਸਤੀ ਸੀ।
ਬਹੁਤ ਉੱਚਾ ਜੀ,
ਕਿਵੇਂ ਪਿੰਡ ਦਾ ਮਤਲਬ ਤੋਂ ਤੁਸੀਂ ਜਾਣਦੇ ਹੋ ਉਹਨਾਂ ਪਰਾਂ ਕੀ ਗੱਲਾਂ ਬਾਤਾਂ ਕੋਈ ਪੁੱਛਦੇ ਨੇ ਲੋਕ ਵੀ ਕੀ ਗੱਲਬਾਤ ਆ ਉਹਦੀ, ਕਿਵੇਂ ਫਕਰ ਮਹਿਸੂਸ ਹੁੰਦਾ?
ਬਹੁਤ ਜ਼ਿਆਦਾ ਜੀ। ਜਦੋਂ ਮਾੜਾ ਜਿਹਾ ਦੱਸ ਦਈਏ ਵੀ ਮਾਣਕ ਦੇ ਪਿੰਡੋਂ ਆਇਆ, ਚਾਹ ਪਾਣੀ ਪੁੱਛਦਾ ਅਗਲਾ, ਭੱਜ ਕੇ ਮਿਲਦਾ ਜੀ।
ਅੱਛਾ ਅੱਛਾ ਜੀ।
ਹਾਂਜੀ
ਅੱਛਾ, ਬਚਪਨ ਉਹਨਾਂ ਦਾ ਮਾਣਕ ਸਾਹਿਬ ਦਾ ਇੱਥੇ ਹੀ ਗੁਜ਼ਰਿਆ ਹੋਊਗਾ?
ਹਾਂਜੀ ਹਾਂਜੀ, ਇੱਥੇ ਬਸ।
ਅੱਛਾ, ਤੁਹਾਡੇ ਤਾਂ ਮੈਨੂੰ ਲੱਗਦਾ ਹਾਣੀ ਪ੍ਰਵਾਣੀ ਰਹੇ ਹੋਣਗੇ ਮਾਣਕ ਸਾਹਿਬ ਜਾਂ ਕਿਵੇਂ?
ਹਾਂ, ਮੈਥੋਂ ਵੱਡੇ ਸੀਗੇ ਜੀ।
ਅੱਛਾ, ਤੁਹਾਡੇ ਤੋਂ ਵੱਡੇ।
ਹਾਂਜੀ, ਊਂ ਇਕੱਠੇ ਅਸੀਂ ਰਹਿੰਦੇ ਰਹੇ ਹਾਂ ਅੱਡੇ 'ਤੇ। ਅੱਡਾ ਜਦੋਂ ਚਾਲੂ ਨਹੀਂ ਸੀ ਨਾ ਹੋਇਆ, ਉਦੋਂ ਰਾਤ ਨੂੰ ਦਸ ਗਿਆਰਾਂ ਬਾਰਾਂ ਵਜੇ ਦੇ ਬੈਠੇ ਰਹਿੰਦੇ।
ਹਾਂ ਹਾਂ ਹਾਂ। ਅੱਛਾ, ਇਹ ਗਾਇਕੀ ਦਾ ਜਿਹੜਾ ਉਹਨਾਂ ਦੇ ਅੰਦਰ ਸੀਗਾ ਉਹ ਪਹਿਲਾਂ ਹੀ ਸੀਗਾ ਜਾਂ ਕਿਵੇਂ ਉਹ ਅਚਾਨਕ ਹੀ ਤੁਹਾਨੂੰ ਪਤਾ ਲੱਗਿਆ ਵੀ ਯਾਰ ਕਲਾਕਾਰ ਬਣ ਗਿਆ?
ਨਹੀਂ ਜੀ, ਇਹ ਨਾ ਪ ਪਹਿਲਾਂ ਬਚਪਨ ਤੋਂ ਅੱਡੇ ਰਿਹਾ ਸਾਡਾ ਇੱਥੇ ਗੁਰੂ ਸਾਹਿਬ ਬਾਬਾ ਕਰਨੈਲ ਦਾਸ ਦਾ, ਉੱਥੇ ਗਾਉਂਦਾ ਗੁੰਦਾ ਹੁੰਦਾ ਸੀਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਉੱਥੋਂ ਬਾਅਦ ਹੌਲੀ ਹੌਲੀ ਜੀ ਚੜ੍ਹਾਈ ਹੋ ਗਈ।
ਚੜ੍ਹਾਈ ਹੋ ਗਈ।
ਹਾਂਜੀ।
ਠੀਕ ਹੈ ਜੀ। ਅੱਛਾ ਅੰਕਲ ਜੀ, ਪਿੰਡ ਵਾਲਿਆਂ ਨੇ ਕਦੇ ਸੋਚਿਆ ਨਹੀਂ ਹੈਗਾ ਜਾਂ ਬਾਹਰੋਂ ਕੋਈ ਗੱਲਬਾਤ ਹੋਈ ਹੋਵੇ ਵੀ ਭਾਈ ਹੁਣ ਕਿਉਂਕਿ ਮਾਣਕ ਸਾਹਿਬ ਦੀ ਵੀ ਕੋਈ ਸਥਾਨ ਬਣਾਇਆ ਜਾਵੇ ਛੋਟਾ ਮੋਟਾ ਵੀ, ਤਾਂ ਕਿ ਮਤਲਬ ਕਿ ਕੋਈ ਯਾਦ ਜਿਵੇਂ ਕੱਲ੍ਹ ਨੂੰ ਮੇਲਾ ਕਰਵਾਉਣਾ ਪਵੇ ਵੀ ਇੱਕ ਪੱਕੇ ਪੱਕੇ ਤੌਰ ਤੇ ਟਿਕਾਣਾ ਹੋਵੇ?
ਇਹ ਜੀ ਮੈਂ ਤੁਹਾਨੂੰ ਦੱਸਦਾ, ਜਦੋਂ ਮੋਢੀ ਬੰਦਾ ਮੂਹਰੇ ਲੱਗੇ ਫੇਰ ਹੁੰਦਾ ਜੀ।
ਹਾਂਜੀ ਹਾਂਜੀ।
ਇਹਨਾਂ ਦੇ ਘਰ ਦੇ ਇੱਥੇ ਆਏ ਸੀ ਮਾਣਕ ਸਾਹਿਬ ਦੇ, ਮੇਰਾ ਯਾਰ ਦੋਸਤ ਆਇਆ ਸੀ ਆਕਲੀਏ ਤੋਂ।
ਅੱਛਾ।
ਉਹਨੇ ਕਿਹਾ ਬੀਬੀ ਜੀ ਗੱਲ ਕਰਨੀ ਹੈ।
ਹਾਂ ਹਾਂ
ਕਹਿੰਦੇ ਜੀ ਕਰਾਓ ਕਰੋ। ਉਹ ਕਹਿੰਦਾ ਜੀ ਸਾਰੇ ਪੰਜਾਬ ਦੇ ਵਿੱਚ ਕਹਿੰਦਾ ਮੇਰਾ ਸੋਹਣਾ ਪਿੰਡ ਜਲਾਲਪੁਰੇ, ਸੋਹਣਾ ਪਿੰਡ ਜਲਾਲਪੁਰੇ।
ਹਾਂ ਹਾਂ ਹਾਂ
ਕਹਿੰਦਾ ਆਹ ਹੀ ਕਰਤਾ ਨਾਲ ਨਾਲ। ਅਤੇ ਕਹਿੰਦਾ ਤੂੰ ਕਨਾਲ ਦੋ ਕਨਾਲਾਂ ਇੱਥੇ ਲੈ, ਮੈਨੂੰ ਮਾਰੀ ਰਿੰਗ, ਮੇਰਾ ਲੈ ਲੈ ਨੰਬਰ, ਮੈਂ ਓਨੇ ਪੈਸੇ ਭਾਵੇਂ ਇਕੱਠੇ ਕਰਕੇ ਭੇਜਾਂ, ਭਾਵੇਂ ਦੂਰੋਂ ਭੇਜਾਂ।
ਹਾਂ ਹਾਂ। ਅੱਛਾ, ਕਿਤੋਂ ਬਾਹਰੋਂ ਕਿਵੇਂ?
ਬਾਹਰੋਂ ਕੈਨੇਡਾ 'ਚ ਗਿਆ ਵਾ ਜੀ।
ਅੱਛਾ, ਕੈਨੇਡਾ ਚੋਂ ਆਇਆ ਸੀਗਾ।
ਹਾਂਜੀ ਹਾਂਜੀ, ਪਰ ਮੋਢੀ ਨਾ ਲੱਗਦੇ ਮੂਹਰੇ।
ਅੱਛਾ ਅੱਛਾ ਅੱਛਾ। ਮਤਲਬ ਕਿ ਮੂਹਰੋਂ ਪ੍ਰਬੰਧਨ ਚਾਹੀਦਾ, ਮੂਹਰੋਂ ਕਰਨ ਵਾਲੇ ਚਾਹੀਦੇ ਨੇ, ਪਿਆਰ ਕਰਨ ਵਾਲੇ ਬਹੁਤ ਨੇ ਪੈਸੇ ਦੇਣ ਨੂੰ ਤਿਆਰ।
ਹਾਂਜੀ, ਪੈਸਾ ਬਹੁਤ ਜ਼ਿਆਦਾ ਜੀ, ਕ- ਜੇ ਉਹ ਤਾਂ ਕਹਿੰਦੇ ਜਿਹੋ ਜਿਹਾ ਆਖੋ ਉਹੋ ਜਿਹਾ ਬਣਾ ਦਿੰਦੇ।
ਅੱਛਾ।
ਇਹ ਜੀ ਰੋਕ ਇੱਥੋਂ ਦੇ ਲਾਤੀ, ਸਾਡੇ ਸ਼ਹਿਰਾਂ 'ਚ ਨਹੀਂ।
ਹਾਂ।
ਆਹ ਗੱਲ ਹੋ ਗਈ।
ਅੱਛਾ, ਇਹ ਕਬਰਾਂ ਦੇ ਅੰਦਰ ਨਹੀਂ ਬਣਾ ਸਕਦੇ?
ਹਾਂ ਜੀ, ਕਹਿੰਦੇ ਸਾਡੇ ਸ਼ਹਿਰਾਂ 'ਚ ਨਹੀਂ। ਬਸ ਇੱਕ ਬੰਦੇ ਨੇ ਲੱਤ ਲਾਤੀ, ਮੁੜ ਕੇ ਸਾਰਿਆਂ ਨੇ ਸਾਰੇ ਹੋ ਗਏ।
ਹਾਂ, ਕਿਉਂਕਿ ਮੈਂ ਇੱਕ ਚੀਜ਼ ਦੇਖੀ, ਇੱਥੇ ਬੋਰਡ ਲੱਗਿਆ ਹੋਇਆ, ਉਹ ਹਰੇਕ ਪਿੰਡ 'ਚ ਨਹੀਂ ਹੁੰਦਾ, ਇਹ ਇੱਥੇ ਮੈਨੇ ਲਹਿਰੀ ਸਪੈਸ਼ਲ ਦੇਖਿਆ ਵੀ
ਇਹ ਜੀ ਜ- ਜਿਰਿਆ ਹੋ ਗਈ ਨਾ ਫਿਰ ਇੱਕ ਦੂਜੇ ਨਾਲ।
ਇਹ ਮਤਲਬ ਸਪੈਸ਼ਲੀ ਮਾਣਕ ਸਾਹਿਬ ਲਈ ਲਾਇਆ ਗਿਆ ਬੋਰਡ।
ਹਾਂ, ਮਾਣਕ ਸਾਹਿਬ ਦੀ, ਦੀ ਖਾਤਰ ਲਾਇਆ ਗਿਆ।
ਅੱਛਾ।
ਜੇ ਉਹ ਹੁਣ ਕ ਬਿਸਵਾ ਦੋ ਬਿਸਵੇ ਲੈ ਕੇ ਜੇ ਇੱਥੇ ਜਗ੍ਹਾ ਬਣਾਵੇ, ਰਹਿੰਦੀ ਦੁਨੀਆ ਤਾਈਂ ਚੇਤੇ ਹੋਵੇ।
ਹਾਂ, ਮੈਂ ਚੇਤੇ ਹੋਵੇ। ਮੈਂ ਇਹ ਸੋਚ ਰਿਹਾ ਸੀਗਾ ਵੀ ਚਲੋ ਹਨਾ ਇੱਕ ਬੜਾ ਨਾਮੀ ਕਲਾਕਾਰ ਹੋਇਆ ਬੜਾ।
ਮੈਂ ਉਹਨੂੰ ਮੈਂ ਬਹੁਤ ਆਖਿਆ ਸੀਗਾ ਉਹਦੇ ਘਰਦਿਆਂ ਨੂੰ, ਮੈਂ ਕਿਹਾ ਵੀ ਇੱਥੇ ਥੰਮ ਲਾ ਕੇ ਇੱਥੇ ਮੈਂ ਲੈਟਰ ਪਾ ਦਿੰਦਾ ਅਤੇ ਕਚਹਿਰੀਆਂ 'ਚ ਤੈਨੂੰ ਲਿਖ ਕੇ ਲਾ ਦੇਣਾ, ਤੂੰ ਬੁੱਥ ਲਾ ਖੂੰਜੇ 'ਤੇ।
ਹਾਂਜੀ। ਹਾਂ। ਅੱਛਾ, ਵੀ ਤੁਹਾਡੇ ਆਪਣੀ ਜਗ੍ਹਾ 'ਚ। ਕਿਆ ਬਾਤ ਹੈ।
ਹਾਂ, ਅਤੇ ਬਈ ਉਹ ਕਹਿੰਦੀ ਬਾਈ ਤੇਰੇ ਨਾਲ ਪਿੰਡ ਦਾ, ਮੈਂ ਕਿਹਾ ਪਿੰਡ ਲੜੂ ਮੈਂ ਨਾ ਲੜੂ ਤੈਨੂੰ ਤੈਨੂੰ ਹਾਂ, ਮੈਂ ਕਿਹਾ ਮੈਂ ਜ਼ਿੰਮੇਦਾਰ ਆ ਉਹਦਾ।
ਤੈਨੂੰ ਕੀ, ਠੀਕ ਹੈ, ਜ਼ਿੰਮੇਵਾਰ ਹੈ, ਠੀਕ।
ਅਤੇ ਜੇ ਹੁਣ ਪ- ਇਹਦਾ ਆਪਦੀ ਜਗ੍ਹਾ ਮੇਰੀ, ਅਤੇ ਮੈਂ ਕਿਹਾ ਜਦੋਂ ਤੂੰ ਕਬਰ ਦੇ ਕੋਲੇ ਹੀ ਲਾਉਣਾ, ਨਹੀਂ ਪੈਸਾ ਲਾਉਣਾ ਤਾਂ ਇੱਥੇ ਲਾ ਲਾ।
ਹਾਂ ਹਾਂ ਹਾਂ, ਇਹ ਤਾਂ ਤੁਹਾਡੇ ਆ। ਹਾਂ ਹਾਂ, ਇੱਥੇ ਲਾ ਲੈ, ਬਿਲਕੁਲ ਨਹੀਂ ਉਹਦੇ ਸਾਹਮਣੇ ਬਿਲਕੁਲ ਇੱਥੇ ਲਿਆ ਜਾਵੇ ਜੇ ਜਗ੍ਹਾ,
ਜਗ੍ਹਾ ਤਾਂ ਜੀ ਮਿਲਦੀ ਹੈ, ਜਿੱਥੇ ਮਰਜ਼ੀ ਲੈ ਲਓ, ਪਰ ਲਾਉਣ ਵਾਲਾ ਹੋਵੇ ਨਾ ਪੈਸੇ।
ਜਿੱਥੇ ਮਰਜ਼ੀ ਲੈ ਲਓ, ਲਾਉਣਾ ਹੋਵੇ। ਦੋਸਤੋ, ਪਿਆ- ਅੰਕਲ ਜੀ ਕਹਿੰਦੇ ਵੀ ਪਿਆਰ ਕਰਨ ਵਾਲੇ ਅ, ਬਹੁਤ ਨੇ, ਪੈਸੇ ਦੇਣਾ ਵੀ ਚਾਹੁੰਦੇ ਨੇ, ਪਰ ਮੂਹਰੇ ਪ੍ਰਬੰਧਨ ਨਹੀਂ ਹੈਗਾ, ਕੋਈ ਹੈ ਨਹੀਂ ਵੀ ਜਿਹੜਾ। ਕਿਉਂਕਿ ਦੋਸਤੋ ਮੈਂ ਤੁਹਾਨੂੰ ਦੱਸ ਦਵਾਂ ਕਿ ਅੰਕਲ ਦੀ ਬਿਲਕੁਲ ਦੁਕਾਨ ਨੇੜੇ ਹੈਗੀ, ਆਹ ਕਬਰਸਤਾਨ ਰਹਿ ਗਿਆ ਇਹਦੇ ਨਾਲ ਹੀ। ਪਰ ਹੁਣ ਅੰਕਲ ਜੀ ਨੇ ਦੱਸਤਾ ਕਿ ਉਹਨਾਂ ਦਾ ਕੋਈ ਪਰਿਵਾਰ ਜਾਂ ਉਹਨਾਂ ਦਾ ਘਰ ਤਾਂ ਹੁਣ ਉਹਨਾਂ ਦੇ ਭਤੀਜੇ ਕੋਲੇ, ਇਸ ਕਰਕੇ ਆਪਾਂ ਹਨਾ ਕਿਸੇ ਦੀ ਪ੍ਰਾਈਵੇਸੀ ਨਹੀਂ ਦਿਖਾਵਾਂਗੇ, ਕਿਉਂਕਿ ਮਾਣਕ ਸਾਹਿਬ ਦਾ ਪਰਿਵਾਰ ਇੱਥੇ ਰਹਿੰਦੀ ਨਹੀਂ ਹੈਗੇ ਜਾਂ ਉਹਨਾਂ ਦਾ ਕੋਈ ਸੈਪਰੇਟ ਘਰ ਨਹੀਂ ਹੈਗਾ ਅਲੱਗ ਤੋਂ ਕਿ ਉਹਨਾਂ ਦਾ ਘਰ ਬੰਦ ਪਿਆ ਹੋਵੇ ਆਪਾਂ ਉਹ ਵੀ ਦਿਖਾ ਦਈਏ। ਪਰ ਉਹਨਾਂ ਦੇ ਭਤੀਜੇ ਕੋਲੇ ਹੁਣ ਉਹ ਸ਼ਾਇਦ ਮੈਨੂੰ ਲੱਗਦਾ ਵੀ ਦਿਖਾਉਣਾ ਠੀਕ ਨਹੀਂ ਰਹੂਗਾ। ਪਰ ਮੈਂ ਇੱਕ ਵਾਰੀ ਫੇਰ ਤੋਂ ਤੁਹਾਨੂੰ ਦਿਖਾ ਦੇਵਾਂ ਕਿ ਸਪੈਸ਼ਲੀ ਜਿਹੜਾ ਉਹ ਬੋਰਡ ਲੱਗਿਆ ਹੋਇਆ, ਉਹ ਬੋਰਡ ਲੱਗਿਆ ਹੋਇਆ, ਪਰ ਜੇ ਮੈਂ ਕਹਿੰਦਾ ਵੀ ਚਲੋ ਬੋਰਡ ਦੀ ਕੋਈ ਇਤਰਾਜ਼ ਹੈ ਇਸ ਜਗ੍ਹਾ ਦੇ ਉੱਤੇ, ਤਾਂ ਉਹਦੇ ਸਾਹਮਣੇ ਕਿਤੇ ਇੱਥੇ ਥੋੜ੍ਹੀ ਬਹੁਤੀ ਜਿਹੜੀ ਜਗ੍ਹਾ ਲੈ ਕੇ ਉਹ ਜ਼ਰੂਰ ਲਾਈ ਜਾਵੇ, ਤਾਂ ਕਿ ਕੱਲ੍ਹ ਨੂੰ ਮਾਣਕ ਸਾਹਿਬ ਦੇ ਨਾਂ ਤੇ ਮੇਲੇ ਲੱਗ ਸਕਣ, ਮਾਣਕ ਸਾਹਿਬ ਨੂੰ ਆਉਂਦੇ ਜਾਂਦੇ ਲੋਕ ਸਲਾਮ ਕਰਦੇ ਨੇ, ਸੋ ਉਹਨਾਂ ਦੇ ਬੈਠਣ ਲਈ ਜਾਂ ਮਾੜਾ ਮੋਟਾ ਪਾਣੀ ਧਾਣੀ ਦਾ ਪ੍ਰਬੰਧ ਹੀ ਹੋ ਜੇ ਉੱਥੇ ਹਨਾ, ਕੋਈ ਪਾਣੀ ਦਾ ਕੋਈ ਕੈਂਪਰ ਰੱਖਿਆ ਜਾਵੇ, ਪਾਣੀ ਦਾ ਕੋਈ ਛੋਟਾ ਮੋਟਾ ਪ੍ਰਬੰਧ ਹੋ ਜੇ, ਕੋਈ ਬੈਠਣ ਦੀਆਂ ਚਾਰ ਕੁਰਸੀਆਂ ਲੱਗ ਜਾਣ, ਆਉਂਦੇ ਜਾਂਦੇ ਜੋ ਮਾਣਕ ਸਾਹਿਬ ਨੂੰ ਮਿਲਣਾ ਚਾਹੁੰਦੇ ਹੋਣ ਉਹ ਬੈਠ ਕੇ ਚਾਰ ਦਸ ਮਿੰਟ ਹਨਾ ਮਾਣਕ ਸਾਹਿਬ ਦੇ ਨਾਲ ਕੋਈ ਗੱਲਾਂ ਬਾਤਾਂ ਜਾਂ ਉਹਦੀ ਰੂਹ ਨਾਲ ਜਾਂ ਉਹਨਾਂ ਨੂੰ ਮਹਿਸੂਸ ਕਰ ਸਕਣ, ਜਿਵੇਂ ਵੀ ਲਾ ਲਓ ਮਰਜ਼ੀ, ਮਤਲਬ ਹੋਣਾ ਚਾਹੀਦਾ ਥੋੜ੍ਹਾ ਜਿਹਾ ਟਿਕਾਣਾ।
ਜਿੱਥਣ ਕੱਲੀ ਤੈਨੂੰ।